ہیلو جی، جی آیاں نوں، کداں حال چال؟ امید کردے ہاں سب ودھیا ہووو گے، خوب مزے چ ہووو گے ਤੇ ਆਪਣੇ ਸਾਰੇ ਵੀਵਰ ਦਾ welcome کردے ہاں ਜੀ ਆਪਣੇ ਚੈਨਲ ਤੇ۔ ਤੇ ਆਪਾਂ ਆ ਗਏ ਹਾਂ ਜੀ ਪੰਜਾਬ ਸਿਆਣ ਵਾਲਿਆਂ ਦੀ ਇੱਕ ਵੀਡੀਓ ਲੈ ਕੇ, ਜਿਹਦੇ ਵਿੱਚ ਜੀ ਹਿਸਟਰੀ ਦੱਸੀ ਗਈ ਹੈ ਜੀ ਦੁੱਲਾ ਭੱਟੀ ਦੀ।
ਬਿਲਕੁਲ।
ਤੇ ਆਪਾਂ ਦੁੱਲਾ ਭੱਟੀ ਦੀ ਪਹਿਲੇ ਹਿਸਟਰੀ ਸੁਣਦੇ ਹਾਂ, ਸਾਡਾ ਵੀਰਾ ਇਹਦੇ ਬਾਰੇ ਚ ਕੀ ਦੱਸਦਾ ਸਾਨੂੰ, ਫੇਰ ਆਪਣੇ ਸਾਰੇ ਵੀਵਰਸ ਦੇ ਨਾਲ, ਵੀਰਾਂ ਭੈਣਾਂ ਦੇ ਨਾਲ ਸਾਂਝੀ ਕਰਦੇ ਹਾਂ। ਤੇ ਪਹਿਲੇ ਆਪਾਂ ਹਿਸਟਰੀ ਸੁਣ ਲਈਏ ਦੁੱਲਾ ਭੱਟੀ ਦੀ। ਬਿਲਕੁਲ। ਉਸ ਤੋਂ ਬਾਅਦ ਫਿਰ ਗੱਲਬਾਤ ਕਰਦੇ ਹਾਂ ਜੀ। Let's get started.
ਕਰਨ ਈ ਲੱਗਦਾ ਤਲਵਾਰ ਨਾਲ ਵਾਰ, ਹਵਾ ਦੀ ਫੁਰਤੀ ਨਾਲ ਦੁੱਲਾ ਉਹਦੀ ਤਲਵਾਰ ਖੋਹ ਲੈਂਦਾ ਤੇ ਉਹਦਾ ਸਿਰ ਵੱਢ ਕੇ ਉਹ ਮਾਰਦਾ ਜ਼ਮੀਨ ਤੇ। ਫੌਜ 'ਚ ਭਾਜੜ ਪੈ ਜਾਂਦੀ ਆ ਕਿ ਆਹ ਕੀ ਹੋ ਗਿਆ। ਦੁੱਲੇ ਭੱਟੀ ਦੇ ਹੱਥ 'ਚ ਬੱਕੇ ਮਲਕੇਰੇ ਦੇ ਖੂਨ ਨਾਲ ਲਿਬੜੀ ਹੋਈ ਤਲਵਾਰ ਤੇ ਉਹਦੀਆਂ ਅੱਖਾਂ 'ਚ ਵੀ ਉਸ ਦਿਨ ਖੂਨ ਦੇਖਿਆ ਲੋਕਾਂ ਨੇ। ਬੱਕੇ ਮਲਕੇਰੇ ਦਾ ਸਿਰ ਚੱਕਦਾ ਤੇ ਸਿਪਾਹੀਆਂ ਨੂੰ ਦੇ ਦਿੰਦਾ, ਕਹਿੰਦਾ, ਅਕਬਰ ਕੋਲ ਲੈ ਜਾਓ ਤੇ ਉਹਨੂੰ ਕਹੋ ਕਿ ਪਿੰਡੀ ਭੱਟੀਆਂ ਦੀ ਇੱਕ ਮਾਂ ਨੇ ਹੋਰ ਸੂਰਮਾ ਜੰਮ ਤਾ ਏ। ਫਿਰ ਧੋਖੇ ਨਾਲ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਦੁੱਲੇ ਭੱਟੀ ਨੂੰ, ਪੰਜਾਬ ਦੇ ਉਹ ਅਣਖੀ ਪੁੱਤ ਨੂੰ। ਵਿਕ ਸਕਦਾ ਸੀ ਉਹ ਇੱਥੇ। ਅੱਜ ਆਪਾਂ ਗੱਲ ਕਰਾਂਗੇ ਦੁੱਲੇ ਭੱਟੀ ਦੇ ਇਤਿਹਾਸ ਬਾਰੇ। ਦੁੱਲੇ ਭੱਟੀ ਦਾ ਜਦ ਵੀ ਆਪਾਂ ਨਾਮ ਲੈਂਦੇ ਆਂ, ਉਹਨੂੰ ਸਿਰਫ ਲੋਹੜੀ ਤੱਕ ਸੀਮਿਤ ਰੱਖ ਦਿੱਤਾ ਜਾਂਦਾ, ਪਰ ਅਸਲ 'ਚ ਕੌਣ ਸੀ ਦੁੱਲਾ ਭੱਟੀ? ਪੰਜਾਬ ਦਾ ਉਹ ਸੂਰਮਾ ਪੁੱਤ, ਜਿਹਨੇ ਅਕਬਰ ਬਾਦਸ਼ਾਹ ਨੂੰ ਵੀ ਭਾਜੜਾਂ ਪਾ ਤੀਆਂ ਸੀ, ਜਿਹਦੇ ਦਾਦੇ ਨੂੰ ਵੀ ਮੁਗਲਾਂ ਨੇ ਸ਼ਹੀਦ ਕੀਤਾ, ਜਿਹਦੇ ਪਿਓ ਨੂੰ ਅਕਬਰ ਬਾਦਸ਼ਾਹ ਨੇ ਫਾਹੇ ਲਾ ਕੇ ਲਾਹੌਰ ਦੇ ਕਿਲ੍ਹੇ ਤੇ ਉਹਦੀ ਲਾਸ਼ 3 ਦਿਨ ਟੰਗੀ ਰੱਖੀ ਸੀ। ਦੁੱਲਾ ਭੱਟੀ ਅਣਖੀ ਖੂਨ ਦਾ ਉਹ ਕਤਰਾ ਸੀ ਜਿਹੜਾ ਆਪਦੀ ਮਿੱਟੀ ਲਈ ਲੜਦਾ ਰਿਹਾ ਤੇ ਆਪਦੀ ਮਿੱਟੀ 'ਚ ਹੀ ਸਮਾ ਗਿਆ। ਦੁੱਲੇ ਭੱਟੀ ਦਾ ਇਤਿਹਾਸ ਜਾਣਨ ਤੋਂ ਪਹਿਲਾਂ ਉਹਦੇ ਪਿਓ ਦਾਦੇ ਦਾ ਇਤਿਹਾਸ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਥੋੜ੍ਹਾ ਦੱਸਾਂਗੇ, ਪਰ ਜਾਣਨਾ ਬਹੁਤ ਜ਼ਰੂਰੀ ਆ, ਤਾਂ ਕਿ ਆਪਾਂ ਨੂੰ ਸਮਝ ਲੱਗੇ ਕਿ ਕਿਵੇਂ ਬਣਿਆ ਦੁੱਲਾ ਭੱਟੀ। ਦੁੱਲੇ ਭੱਟੀ ਦਾ ਦਾਦਾ ਸੀ ਜਿਹੜਾ, ਉਹਦਾ ਨਾਮ ਸੀ ਸਾਂਦਲ ਭੱਟੀ। ਪਾਕਿਸਤਾਨ 'ਚ ਉਹਦੇ ਨਾਮ ਤੇ ਹੁਣ ਵੀ ਸਾਂਦਲ ਬਾਰ ਦਾ ਇਲਾਕਾ ਹੁਣ ਵੀ ਹੈਗਾ ਏ। ਉਦੋਂ ਇਹ ਗੱਲ ਹੈਗੀ ਆ 16ਵੀਂ ਸਦੀ ਦੀ। ਮੁਗਲ ਤਖਤ ਉਦੋਂ ਭਾਰਤ ਦੇ ਲੋਕਾਂ ਤੋਂ ਮਾਮਲਾ ਵਸੂਲਦਾ ਸੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਟੈਕਸ, ਕਿ ਤੁਸੀਂ ਜੇ ਪੈਸੇ ਕਮਾਉਣੇ ਹੋ, ਉਹਦੇ ਚੋਂ ਇੰਨਾ ਸਾਨੂੰ ਦਿਓ। ਪੰਜਾਬ 'ਚ ਹੁਣ ਜ਼ਿਆਦਾਤਰ ਲੋਕ ਖੇਤੀ ਕਰਦੇ ਸੀ, ਤਾਂ ਇਹ ਚੀਜ਼ ਦੇ ਖਿਲਾਫ ਸੀ ਦੁੱਲੇ ਭੱਟੀ ਦਾ ਦਾਦਾ ਸਾਂਦਲ ਭੱਟੀ। ਉਹ ਕਹਿੰਦਾ ਸੀ ਕਿ ਇਹ ਮਿੱਟੀ ਸਾਡੀ, ਫਸਲ ਸਾਡੀ, ਮਿਹਨਤ ਕਰਦੇ ਆਂ ਅਸੀਂ, ਤੁਹਾਨੂੰ ਪੈਸੇ ਕਾਹਦੇ ਦਈਏ ਅਸੀਂ? ਇਹ ਚੀਜ਼ ਖਿਲਾਫ ਉਹਨੇ ਆਵਾਜ਼ ਚੱਕੀ। ਹੁਣ ਬਾਗੀ ਸੁਰ ਮੁਗਲ ਤਖਤ ਨੇ ਕਦੋਂ ਬਰਦਾਸ਼ਤ ਕੀਤੇ ਨੇ? ਤਾਂ ਮੁਗਲ ਬਾਦਸ਼ਾਹ ਨੇ ਫਿਰ ਬੱਕੇ ਮਲਕੇਰੇ ਨੂੰ ਫੌਜ ਦੇ ਕੇ ਭੇਜਿਆ ਕਿ ਇਹ ਬਾਗੀ ਦਾ ਸਿਰ ਕੁਚਲੋ। ਪਰ ਇੱਥੇ ਸਾਂਦਲ ਭੱਟੀ ਦੇ ਨਾਲ ਆਸੇ-ਪਾਸੇ ਪਿੰਡਾਂ ਦੇ ਬਹੁਤ ਲੋਕ ਸਾਥ ਦੇ ਰਹੇ ਸੀ। ਉੱਥੇ ਮੁਗਲਾਂ ਦੀ ਤੇ ਭੱਟੀਆਂ ਦੀ ਝੜਪ ਹੁੰਦੀ ਹੈ। ਮੁਗਲਾਂ ਨੂੰ ਹਰਾ ਦਿੰਦੇ ਨੇ ਦੁੱਲੇ ਭੱਟੀ ਦੇ ਦਾਦੇ ਹੋਣੀਂ।
ਝੜਪ ਚਾਹے ਛੋਟੀ ਹੋਈ ਸੀ, ਪਰ ایہہ بہت وڈی گل بن گئی مغل بادشاہ واسطے، ہیٹھی ہو گئی اوہناں دی۔ گرفتار کر لیا اوہناں نے کسے طریقے نال ਸਾਂਦਲ ਭੱਟੀ نوں تے اوہنوں قتل کر دتا گیا۔ قتل کر کے اوہدی لاش بھیج دتی گئی اوہدے پنڈ پنڈی بھٹیاں۔ فیر آیا ਸਾਂਦਲ ਭੱਟੀ ਦਾ ਮੁੰਡਾ ਫਰੀਦ ਭੱਟੀ। ਫਰੀਦ ਭੱਟੀ ਵੀ ਲੜਦਾ ਰਿਹਾ ਮੁਗਲਾਂ ਦੇ ਖਿਲਾਫ। ਫਰੀਦ ਭੱਟੀ ਨੂੰ ایہناں نے ਧੋਖੇ ਨਾਲ ਮੁਗਲ ਦਰਬਾਰ 'ਚ ਬੁਲਾ ਕੇ اوتھے قتل کر دتا گیا تے ਲੋਕਾਂ 'ਚ ਖੌਫ ਪਾਉਣ ਦੇ ਮਾਰਿਆਂ ਨੇ ਕਿ ਹੋਰ ਕੋਈ ਸਾਡੇ ਖਿਲਾਫ ਆਵਾਜ਼ ਨਾ ਚੁੱਕੇ, ਫਰੀਦ ਭੱਟੀ ਦਾ ਸਿਰ ਕਲਮ ਕਰਕੇ ਉਹਦੀ ਲਾਸ਼ 'ਚ ਤੂੜੀ ਭਰ ਕੇ ਲਾਹੌਰ ਕਿਲ੍ਹਾ ਏ, ਉਹਦੀਆਂ ਬੁਰਜੀਆਂ ਤੇ ਟੰਗ ਦਿੱਤੀ।
ਓਏ ਹੋਏ।
3 ਦਿਨ ਫਰੀਦ ਭੱਟੀ ਦੀ ਲਾਸ਼ ਉੱਥੇ ਟੰਗੀ ਰਹੀ। ਫਰੀਦ ਭੱਟੀ ਦੀ ਘਰਵਾਲੀ ਲੱਧੀ, ਯਾਨੀ ਕਿ ਦੁੱਲੇ ਦੀ ਮਾਂ, اوہ ਪ੍ਰੈਗਨੈਂਟ ਸੀ ਉਸ ਟਾਈਮ ਤੇ। ਦੁੱਲੇ ਭੱਟੀ ਦਾ ਜਨਮ ਅਜੇ ਨਹੀਂ ਹੋਇਆ ਸੀ। ਤਾਂ ਲੱਧੀ ਉਸ ਟਾਈਮ ਤੇ ਜਾਂਦੀ ਆ ਲਾਹੌਰ ਆਪਦੇ ਪਤੀ ਦੀ ਲਾਸ਼ ਲੈਣ। ਦਰ ਦਰ ਤੇ ਉਹ ਠੋਕਰਾਂ ਖਾਂਦੀ ਆ, ਤਾਂ ਉਹਨੂੰ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਜਾਂਦਾ ਕਿ ਇੱਕ ਬਾਗੀ ਦੀ ਲਾਸ਼ ਤੈਨੂੰ ਨਹੀਂ ਦੇਵਾਂਗੇ, ਕਿ ਇਹਨੂੰ ਅਸੀਂ ਬਾਗੀਆਂ ਦੇ ਕਬਰਿਸਤਾਨ 'ਚ ਹੀ ਦਫਨ ਕਰਾਂਗੇ। ਦੁੱਲੇ ਭੱਟੀ ਦੇ ਪਿਓ ਦੀ ਲਾਸ਼ ਤੱਕ ਨਹੀਂ ਦਿੱਤੀ ਗਈ ਸੀ। ਦੁੱਲੇ ਭੱਟੀ ਦੇ ਪਿਓ ਦੀ ਮੌਤ ਤੋਂ ਬਾਅਦ ਇੱਕ ਡਰ ਦਾ ਮਾਹੌਲ ਪੈਦਾ ਹੋ ਜਾਂਦਾ। ایہہ ਡਰ ਦੇ ਮਾਹੌਲ 'ਚ ਕੁਝ ਟਾਈਮ ਬਾਅਦ ਫਰੀਦ ਭੱਟੀ ਦੀ ਘਰਵਾਲੀ ਲੱਧੀ ਇੱਕ ਬੱਚੇ ਨੂੰ ਜਨਮ ਦਿੰਦੀ ਹੈ। اوہ ਬੱਚੇ ਦਾ ਨਾਮ ਰੱਖਿਆ ਜਾਂਦਾ ਅਬਦੁੱਲਾ। ਅਬਦੁੱਲਾ ਜੋ ਬਾਅਦ ਚੋਂ ਦੁੱਲਾ ਭੱਟੀ ਬਣਿਆ। ਅਬਦੁੱਲੇ ਦੇ ਜਨਮ ਤੇ ਉਹਦੀ ਮਾਂ ਲੱਧੀ ਐਲਾਨ ਕਰਦੀ ਆ ਕਿ ਅਸੀਂ ਮਾਮਲਾ ਦੇਵਾਂਗੇ, ਕਿ ਮੈਂ ਆਪਦੇ ਸਹੁਰੇ ਦਾ ਖੂਨ ਡੁੱਲ੍ਹਦਾ ਦੇਖ ਲਿਆ, ਆਪਦੇ ਪਤੀ ਨੂੰ ਖੋ ਚੁੱਕੀ ਆਂ, ਹੋਰ ਪਤਾ ਹੀ ਨਹੀਂ ਕਿੰਨੇ ਸ਼ਰੀਕੇ ਕਬੀਲੇ, ਕਿੰਨੇ ਹੀ ਪੰਜਾਬ ਦੇ ਲੋਕ ਇਹ ਮੁਗਲਾਂ ਨੇ ਮਾਰ ਮੁਕਾਏ ਨੇ, ਕਿ ਮੈਂ ਹੁਣ ਹੋਰ ਖੂਨ ਨਹੀਂ ਦੇਖਣਾ। ਸਾਡੀ ਪੀੜ੍ਹੀ 'ਚ ਹੁਣ ਕੋਈ ਬਗਾਵਤ ਨਹੀਂ ਕਰੂਗਾ। ਦੁੱਲੇ ਭੱਟੀ ਦੀ ਮਾਂ ਆਪਦੇ ਸ਼ਰੀਕੇ ਕਬੀਲੇ ਵਾਲਿਆਂ ਅੱਗੇ ਫਿਰ ਇੱਕ ਬੇਨਤੀ ਕਰਦੀ ਆ ਕਿ ਦੁੱਲੇ ਭੱਟੀ ਨੂੰ ਉਹਦੇ ਦਾਦੇ ਤੇ ਉਹਦੇ ਪਿਓ ਬਾਰੇ ਕੋਈ ਕੁਝ ਨਹੀਂ ਦੱਸੂਗਾ, ਕਿ ਇਹ ਇੱਕ ਨਾਰਮਲ ਬੱਚਿਆਂ ਵਾਲੀ ਜ਼ਿੰਦਗੀ ਜਿਊਗਾ, ਇਹਦੇ ਤੇ ਕੋਈ ਵੀ ਪ੍ਰੈਸ਼ਰ ਨਹੀਂ ਪਾਉਣਾ, ਇਹਨੂੰ ਕੁਝ ਨਹੀਂ ਦੱਸਣਾ ਹੈਗਾ। ਦੁੱਲਾ ਭੱਟੀ ਬਚਪਨ 'ਚ ਬਹੁਤ ਜ਼ਿਆਦਾ ਸ਼ਰਾਰਤੀ ਸੀ। ਬਾਕੀ ਜਵਾਕਾਂ ਵਾਂਗੂ ਨਹੀਂ ਖੇਡਦਾ ਸੀ ਉਹ। ਉਹ ਕੌਡੀ ਖੇਡਦਾ ਸੀ, ਉਹ ਤੀਰ ਕਮਾਨ ਚਲਾਉਣ ਲੱਗ ਜਾਂਦਾ ਸੀ। ਹੁਣ ਖੂਨ ਤਾਂ ਅੰਦਰ ਸੂਰਮਿਆਂ ਦਾ ਹੀ ਸੀ ਨਾ, ਚਾਹੇ ਉਹਨੂੰ ਨਹੀਂ ਪਤਾ ਸੀ ਕੁਝ।
ਪੜ੍ਹਨੇ ਭੇਜیا ਦੁੱਲਾ ਭੱਟੀ ਨੂੰ, کہندے ਵੀ ਜਾ ਪੜ੍ਹ ਕੇ ਆ। ਉਦੋਂ ਸਕੂਲ ਤਾਂ ਹੁੰਦੇ ਨਹੀਂ ਸੀਗੇ, ਉੱਥੇ ਜਿਹੜਾ ਪੜ੍ਹਾਉਂਦਾ ਸੀ ਟੀਚਰ, ਉਹਦੇ ਸਿਰ 'ਚ ਪੱਟੀ ਮਾਰ ਕੇ ਭੱਜਿਆ ਆ। ਪੜ੍ਹਾਈ 'ਚ ਵੀ ਨਹੀਂ ਲੱਗਿਆ ਮਨ। ਹੌਲੀ ਹੌਲੀ ਦੁੱਲਾ ਭੱਟੀ ਬਚਪਨ ਤੋਂ ਜਵਾਨੀ ਵੱਲ ਨੂੰ ਵਧਣ ਲੱਗਿਆ। ਸ਼ਰਾਰਤਾਂ ਉਵੇਂ ਹੀ ਕਾਇਮ ਰਹੀਆਂ ਦੁੱਲੇ ਭੱਟੀ ਦੀਆਂ। ਸਿਰ ਤੇ ਕੋਈ ਬਹੁਤੀ ਵੱਡੀ ਜ਼ਿੰਮੇਵਾਰੀ ਹੈ ਨਹੀਂ ਸੀ। ਪੰਜਾਬ ਦਾ ਪੁੱਤ ਹੈ, ਕਿਸਾਨ ਦਾ ਪੁੱਤ ਹੈ, ਕਿਸਾਨੀ ਹੀ ਕਰੂਗਾ। ਜਾਂ ਫਿਰ ਆਪਦੇ ਯਾਰਾਂ ਦੋਸਤਾਂ ਨਾਲ ਘੁੰਮਦਾ ਰਹਿੰਦਾ ਸੀ, ਜਾਂ ਫਿਰ ਖੇਤੀ ਕਰ ਲੈਂਦਾ ਸੀ। ਬਾਕੀ ਸਭ ਕੁਝ ਨਾਰਮਲ ਚੱਲ ਰਿਹਾ ਸੀ ਦੁੱਲੇ ਭੱਟੀ ਦੀ ਜ਼ਿੰਦਗੀ 'ਚ। ਪਰ ਇੱਥੇ ਇੱਕ ਚੀਜ਼ ਅਜੀਬ ਹੁੰਦੀ ਸੀ ਉਹਦੇ ਨਾਲ। ਜਦੋਂ ਲਾਹੌਰ ਤੋਂ ਅਕਬਰ ਦੀਆਂ ਫੌਜਾਂ ਜਾਂਦੀਆਂ ਸੀ ਕਾਬਲ ਵੱਲ ਨੂੰ, ਤਾਂ ਉਹਨਾਂ ਨੂੰ ਦੁੱਲੇ ਭੱਟੀ ਦੇ ਪਿੰਡ ਦੀ ਫਿਰਨੀ ਕੋਲ ਦੀ ਲੰਘਣਾ ਪੈਂਦਾ ਸੀ, ਜਾਂ ਕਹਿ ਲਓ ਪਿੰਡ ਦੇ ਵਿੱਚ ਦੀ ਲੰਘਣਾ ਪੈਂਦਾ ਸੀ। ਉਹ ਆਪਦੇ ਯਾਰਾਂ ਦੋਸਤਾਂ ਨੂੰ ਇਹ ਕਹਿੰਦਾ ਸੀ ਕਿ ਜਦੋਂ ਵੀ ਮੈਂ ਵਰਦੀ ਵਾਲਿਆਂ ਨੂੰ ਦੇਖਦਾ ਨਾ, ਮੇਰਾ ਖੂਨ ਪਤਾ ਨਹੀਂ ਕਿਉਂ ਖੌਲਣ ਲੱਗ ਜਾਂਦਾ। ਹੁਣ ਲੋਕਾਂ ਨੂੰ ਤਾਂ ਪਤਾ ਸੀ, ਪਰ ਮਾਂ ਉਹਦੀ ਲੱਧੀ ਦਾ ਵਾਸਤਾ ਪਾਇਆ ਹੋਇਆ ਸੀ ਕਿ ਨਹੀਂ ਦੱਸਣਾ ਇਹਨੂੰ, ਇਸ ਕਰਕੇ ਕੋਈ ਦੱਸਦਾ ਨਹੀਂ ਸੀ। ਪਰ ਸੱਚ ਹੁੰਦਾ ਜਿਹੜਾ, ਉਹ ਕਿਤੇ ਬਾਹਲਾ ਟਾਈਮ ਲੁਕਿਆ ਤਾਂ ਰਹਿੰਦਾ ਨਹੀਂ, ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਤਾਂ ਸਾਹਮਣੇ ਆ ਹੀ ਜਾਣਾ ਹੁੰਦਾ। ਦੁੱਲਾ ਭੱਟੀ ਹੁਣ ਸ਼ਰਾਰਤਾਂ ਕਰੀ ਜਾਂਦਾ ਸੀ, ਤਾਂ ਉਹਦਾ ਸ਼ਰੀਕ ਨੇ ਇੱਕ ਦਿਨ ਉਹਨੂੰ ਮਿਹਣਾ ਮਾਰਿਆ ਕਿਸੇ ਨੇ, ਕਹਿੰਦੇ ਤੂੰ ਕੀ ਫੰਨੇ ਖਾਨ ਬਣਿਆ ਰਹਿਣਾ ਇੱਥੇ, ਤੇਰੇ ਪਿਓ ਦੀ ਲਾਸ਼ ਤਾਂ ਮੁਗਲਾਂ ਨੇ ਲਾਹੌਰ ਦੇ ਕਿਲ੍ਹੇ ਤੇ ਟੰਗੀ ਰੱਖੀ ਸੀ 3 ਦਿਨ। ਤਾਂ ਦੁੱਲੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਇਹ ਸੱਚ ਸੁਣ ਕੇ। ਕੁਛ ਨਹੀਂ ਬੋਲਦਾ ਉਹ, ਸਿੱਧਾ ਜਾਂਦਾ ਆਪਦੇ ਘਰ ਤੇ ਆਪਦੀ ਮਾਂ ਨੂੰ ਪੁੱਛਦਾ ਕਿ ਕੀ ਹੋਇਆ ਸੀ ਮੇਰੇ ਪਿਓ ਨਾਲ, ਕੀ ਹੋਇਆ ਸੀ ਮੇਰੇ ਦਾਦੇ ਨਾਲ। ਹੁਣ ਦੁੱਲੇ ਦੀਆਂ ਉਹ ਰੋਹ ਭਰੀਆਂ ਅੱਖਾਂ ਦੇਖ ਕੇ ਉਹਦੀ ਮਾਂ ਸਮਝ ਗਈ ਕਿ ਹੁਣ ਮੈਨੂੰ ਦੱਸਣਾ ਪੈਣਾ ਫਿਰ ਸੱਚ। ਫਿਰ ਉਹ ਸਾਰਾ ਸੱਚ ਬਿਆਨ ਕਰ ਦਿੰਦੀ ਆ ਕਿ ਤੇਰਾ ਦਾਦਾ ਇਹ ਮਿੱਟੀ ਲਈ ਲੜਦਾ ਸ਼ਹੀਦ ਹੋਇਆ, ਤੇਰਾ ਪਿਓ ਬਹੁਤ ਅਣਖੀ ਸੀ ਕਿ ਮੁਗਲਾਂ ਨੇ ਕਿਵੇਂ ਉਹਨੂੰ ਮਾਰ ਕੇ ਟੰਗੀ ਰੱਖਿਆ, ਉਹਦੀ ਲਾਸ਼ ਵੀ ਨਹੀਂ ਦਿੱਤੀ। ਆਹ ਦੁੱਲੇ ਭੱਟੀ ਦੀ ਲਾਈਫ ਦਾ ਟਰਨਿੰਗ ਪੁਆਇੰਟ ਸੀ। ਇੱਕ ਸ਼ਰਾਰਤਾਂ ਕਰਨ ਵਾਲਾ ਨੌਜਵਾਨ ਗੱਭਰੂ, ਜਿਹਨੂੰ ਕੋਈ ਫਿਕਰ ਫਾਕਾ ਨਹੀਂ ਸੀ, ਉਹ ਇੱਕਦਮ ਸ਼ਾਂਤ ਹੋ ਜਾਂਦਾ ਹੈ। ਉਹ ਜਿਹੜੀਆਂ ਫੌਜਾਂ ਮੈਂ ਦੱਸਿਆ ਸੀ ਵੀ ਲਾਹੌਰ ਤੋਂ ਕਾਬਲ ਵੱਲ ਨੂੰ ਜਾਂਦੀਆਂ ਹੁੰਦੀਆਂ ਸੀ ਮੁਗਲਾਂ ਦੀਆਂ, ਬੱਕਾ ਮਲਕੇਰਾ ਉਹਨਾਂ ਦਾ ਮੁਖੀ ਹੁੰਦਾ ਸੀ, ਉਹ ਵਾਪਸ ਆ ਰਹੀਆਂ ਸੀ ਕਾਬਲ ਤੋਂ। ਦੁੱਲੇ ਦੇ ਪਿੰਡ ਕੋਲ ਦੀ ਲੰਘਣ ਲੱਗੀਆਂ ਤਾਂ ਦੁੱਲਾ ਰਾਹ ਰੋਕ ਲੈਂਦਾ ਜਾ ਕੇ ਉਹਨਾਂ ਦਾ। ਸਾਹਮਣੇ ਖੜ੍ਹਾ ਬੱਕਾ ਮਲਕੇਰਾ, ਪਿੱਛੇ ਨੇ ਉਹਦੇ ਸਿਪਾਹੀ, ਹਥਿਆਰਾਂ ਵਾਲੀ ਫੌਜ, ਤੇ ਸਾਹਮਣੇ ਉਹਨਾਂ ਦਾ ਰਾਹ ਰੋਕੀ ਖੜ੍ਹਾ ਏ ਨਿਹੱਥਾ ਦੁੱਲਾ ਭੱਟੀ। ਤਾਂ ਬੱਕਾ ਮਲਕੇਰਾ ਫਿਰ ਰੋਅਬ ਮਾਰ ਕੇ ਕਹਿੰਦਾ ਹੈ ਕਿ ਕੌਣ ਹੈ ਓਏ ਤੂੰ, ਤੈਨੂੰ ਆਪਦੀ ਜ਼ਿੰਦਗੀ ਪਿਆਰੀ ਨਹੀਂ?
جیہڑا ساڈا راہ روک کے کھڑ گیا، موت منگن آیا ساڈے توں، کون آ توں؟ دلہ بھٹی فیر اوتھے کہندا کہ میں دلہ بھٹی، ساندل بھٹی دا پوتا، فرید بھٹی دا منڈا۔ نام تاں سنیا ہونا نا، جاندا ایہناں نوں؟ ਬੱਕਾ ਮਲਕੇਰਾ کہندے ہسن لگ جاندا فیر اوتھے۔ ہن ایہہ کون آ ਬੱਕਾ ਮਲਕੇਰਾ؟ دلے دے دادے نے جدوں آواز چکی سی تاں بادشاہ نے بکے ملکیرے نوں بھیجیا سی ساندل بھٹی نال لڑن کہ توں جاندا کہنا کہ تیرے پیو نوں تاں میں ای ماریا سی، میں وڈھیا سی اوہدا گل، کہ مینوں لگدا اج تیرا وی وڈھوں گا۔ کہندے گھوڑے توں اتردا، کڈھدا آپدی تلوار تے نہتھے دلے بھٹی ول نوں ودھدا کہ دلے تے کرن ای لگدا تلوار نال وار۔ ہوا دی پھرتی نال دلہ اوہدی تلوار کھوہ لیندا تے اوہدا سر وڈھ کے اوہ ماردا زمین تے۔ فوج چ بھاجڑ پے جاندی آ کہ آہ کی ہو گیا، کہ جرنیل ای ماریا گیا۔ اوہ فوج ایہو جیہی ہوندی سی، جرنیل جدوں ماریا جاندا سی فیر نہیں سی کوئی آؤندا اگے۔ آسے پاسے دے لوک اکٹھے ہو گئے۔ دلے بھٹی دے ہتھ چ بکے ملکیرے ਦੇ خون نال لبڑی ہوئی ਤਲਵਾਰ تے اوہدیاں اکھاں چ وی اس دن خون دیکھیا لوکاں نے۔ بکے ملکیرے ਦਾ ਸਿਰ چکدا تے سپاہیاں نوں دے دیندا، کہندا، اکبر کول لے جاؤ ਤੇ اوہنوں کہو کہ پنڈی بھٹیاں دی اک ماں نے ہور سورما جم تا اے، تیرے نال ہن سدھا اسیں متھا لاواں گے، کہ پنجاب ਦੇ ਕਿਸਾਨ تینوں کوئی لگان نہیں دین گے، تینوں کوئی معاملہ نہیں دین گے، کوئی ٹیکس نہیں دین گے۔ جے کوئی وی معاملہ منگن آؤگا، اوہدا سر ایئں وڈھ کے بھیجاں گے اسیں۔ مغلاں دا تخت ہل جاندا ایہہ گل سن کے۔ اکبر بادشاہ کہندا اے کہ اسیں سپ مار تے ਸੀ، پر آہ سپولیے ਨੂੰ ਮਾਰਨਾ ਭੁੱਲ ਗਏ ਸੀ۔ ایتھوں فیر دلہ بھٹی شیر وانگوں دہاڑنا شروع کر دیندا اے۔ مغلاں ਦੇ اوہ خزانے لٹدا اے، عام لوکاں چ ونڈدا اے، دین دکھیاں دا فیر اوہ سہارا بندا اے۔ ਸੁੰਦਰ ਮੁੰਦਰੀ والی جیہڑی کتھا بہت زیادہ پرچلت آ۔ براہمن سی اک، اوہدیاں ਕੁੜੀਆਂ سی سندری تے مندری۔ بہت زیادہ غریب سیگا، اوہ ویاہ نہیں سی کر پا رہیا۔ فیر دلہ جاندا اے، دلہ اوہناں دا ویاہ کرواؤندا اے۔ ایہہ ساریاں نے سنی ہوئی آ کہانی، اس کر کے ایہنوں زیادہ آپاں لمبی نہیں کھچاں گے۔ پنجاب ਦੇ ਲੋਕਾਂ ਦਾ ਹਰਮਨ ਪਿਆਰਾ ਬਣ ਜਾਂਦਾ اے ਦੁੱਲਾ ਭੱਟੀ। ਬੱਕੇ ਮਲਕੇਰੇ ਦਾ ਸਿਰ ਵੱਢ ਕੇ جدوں بھیجیا ਦੁੱਲੇ ਭੱਟੀ ਨੇ، تاں اکبر بادشاہ ਨੇ فیر آپدے دربار 'ਚ اک للکارا ماریا آپدے سورمیاں نوں کہ دسو کون اوہ باغی دلے بھٹی ਨੂੰ لیا کے میرے سامنے پیش کروگا؟ تاں مرزا نظام الدین اس ٹائم تے اٹھدا اے، اوہنوں فوج دے کے اکبر بادشاہ بھیجدا اے کہ پنڈی بھٹیاں ਤੇ حملہ کر تے دلے بھٹی ਦੇ ਸਾਥੀਆਂ ਨੂੰ ختم کر تے ਦੁੱਲੇ ਭੱਟੀ ਨੂੰ ਬੰਨ੍ਹ ਕੇ, ਬੰਧਕ ਬਣਾ ਕੇ ایتھے ਲਿਆਓ। ਫੌਜ ਹੱਲਾ ਬੋਲ ਦਿੰਦੀ ਆ ਦੁੱਲੇ ਭੱਟੀ ਦੇ ਪਿੰਡ ਤੇ। ਪਰ ਦੁੱਲਾ ਭੱਟੀ ਉਸ ਟਾਈਮ ਤੇ ਕਹਿੰਦੇ ਆਪਦੇ ਪਿੰਡ ਨਹੀਂ ਸੀਗਾ, ਕਿਤੇ ਇੱਧਰ ਉੱਧਰ ਗਿਆ ਹੋਇਆ ਸੀ। ਕਈ ਇਹ ਵੀ ਕਹਿੰਦੇ ਨੇ ਕਿ ਆਪਦੇ ਨਾਨਕੇ ਪਿੰਡ ਗਿਆ ਹੋਇਆ ਸੀ। ਫੌਜ ਉਹਦੇ ਬਹੁਤ ਸਾਥੀਆਂ ਨੂੰ ਮਾਰ ਦਿੰਦੀ ਆ, ਮੁਗਲ ਫੌਜ। ਦੁੱਲਾ ਭੱਟੀ ਪੁੱਛਦੇ ਨੇ ਉਹਦੇ ਘਰਦਿਆਂ ਨੂੰ ਕਿ ਕਿੱਥੇ ਆ, ਤਾਂ ਮਿਰਜ਼ਾ ਨਿਜ਼ਾਮੂਦੀਨ ਦੁੱਲੇ ਭੱਟੀ ਦੀ ਮਾਂ ਲੱਧੀ ਤੇ ਉਹਦੀ ਘਰਵਾਲੀ ਤੇ ਆਸੇ-ਪਾਸੇ ਦੀਆਂ ਹੋਰ ਔਰਤਾਂ ਨੂੰ ਚੱਕ ਕੇ ਆਪਦੇ ਨਾਲ ਲੈ ਜਾਂਦੇ ਨੇ ਲਾਹੌਰ ਵੱਲ ਨੂੰ। ਔਰਤਾਂ ਨੂੰ ਬੰਧਕ ਬਣਾ ਕੇ ਮਿਰਜ਼ਾ ਨਿਜ਼ਾਮੂਦੀਨ ਜਦੋਂ ਕਾਫਲੇ ਨਾਲ ਜਾ ਰਿਹਾ ਹੁੰਦਾ ਤਾਂ ਇੱਕ ਪਿੰਡ ਵਿੱਚ ਦੀ ਲੰਘਦੇ ਨੇ। ਕਹਿੰਦੇ ਇੱਕ 100 ਸਾਲ ਤੋਂ ਵੱਡੀ ਉਮਰ ਦਾ ਕੋਈ ਬਜ਼ੁਰਗ, ਜਿਹਦਾ ਨਾਮ ਲਾਲ ਖਾਨ ਦੱਸਿਆ, ਉਹ ਪੁੱਛਦਾ ਹੈ ਕਿ ਇਹ ਕੌਣ ਔਰਤਾਂ ਨੇ ਜਿਨ੍ਹਾਂ ਨੂੰ ਮੁਗਲ ਬੰਨ੍ਹ ਕੇ ਲਈ ਜਾਂਦੇ ਨੇ। ਹੁਣ ਜਿਹੜਾ ਇਹ ਲਾਲ ਖਾਨ ਸੀਗਾ, ਇਹਦੇ ਜਿਹੜੇ ਪੁੱਤ ਸੀਗੇ, ਉਹ ਦੁੱਲੇ ਭੱਟੀ ਦੇ ਪਿਓ ਫਰੀਦ ਭੱਟੀ ਦੀ ਮੌਤ ਲਈ ਕਿਸੇ ਤਰੀਕੇ ਨਾਲ ਜ਼ਿੰਮੇਵਾਰ ਸੀਗੇ, ਉਹਨਾਂ ਦਾ ਕਹਿ ਲਓ ਹੱਥ ਸੀ। ਦੁੱਲੇ ਭੱਟੀ ਨੇ ਇਹ ਲਾਲ ਖਾਨ ਦੇ ਮੁੰਡਿਆਂ ਨੂੰ ਵੀ ਮਾਰਿਆ ਸੀਗਾ। ਉਹ ਲਾਲ ਖਾਨ ਫਿਰ ਪੁੱਛਦਾ ਹੈ ਕਿ ਕੌਣ ਔਰਤਾਂ ਨੇ ਇਹ ਜਿਨ੍ਹਾਂ ਨੂੰ ਇਹ ਮੁਗਲ ਬੰਨ੍ਹ ਕੇ ਲਈ ਜਾਂਦੇ ਨੇ? ਤਾਂ ਫਿਰ ਆਸ-ਪਾਸ ਖੜ੍ਹੇ ਲੋਕ ਕਹਿੰਦੇ ਨੇ ਕਿ ਇਹ ਦੁੱਲੇ ਭੱਟੀ ਦੀ ਮਾਂ, ਉਹਦੀ ਘਰਵਾਲੀ ਤੇ ਪਿੰਡ ਦੀਆਂ ਔਰਤਾਂ ਨੇ। ਤਾਂ ਇੱਥੇ ਜਿਹੜਾ ਉਹ ਲਾਲ ਖਾਨ ਸੀ, ਉਹ ਪਤਾ ਕੀ ਕਹਿੰਦਾ? ਕਹਿੰਦਾ, ਨਹੀਂ ਓਏ, ਇਹ ਦੁੱਲੇ ਭੱਟੀ ਦੀਆਂ ਮਾਵਾਂ ਭੈਣਾਂ ਬਾਅਦ ਚੋਂ ਨੇ। ਕਹਿੰਦਾ, ਇਹ ਪਹਿਲਾਂ ਪੰਜਾਬ ਦੀਆਂ ਮਾਵਾਂ ਭੈਣਾਂ ਨੇ। ਸਾਡੀ ਲੱਖ ਦੁਸ਼ਮਣੀ ਹੋਊ ਦੁੱਲੇ ਭੱਟੀ ਨਾਲ, ਉਹਨੂੰ ਬਾਅਦ ਚੋਂ ਦੇਖੀ ਜਾਵਾਂਗੇ। ਕਹਿੰਦਾ, ਇਹ ਔਰਤਾਂ ਨੂੰ ਨਹੀਂ ਲਿਜਾਣ ਦੇਵਾਂਗੇ। ਉੱਥੇ ਕਹਿੰਦੇ ਫਿਰ ਪੂਰਾ ਪਿੰਡ ਉਹ ਕਾਫਲੇ ਤੇ ਹਮਲਾ ਕਰ ਦਿੰਦਾ ਹੈ। ਉਹ ਬਜ਼ੁਰਗ, 100 ਸਾਲ ਤੋਂ ਉੱਪਰ ਉਹਦੀ ਉਮਰ, ਉਹ ਵੀ ਤਲਵਾਰ ਲੈ ਕੇ ਲੜ ਰਿਹਾ ਹੈ। ਜਿਹਦੇ ਕੋਲ ਕੋਈ ਸੋਟੀ ਆ, ਉਹ ਸੋਟੀ ਲੈ ਕੇ, ਜਿਹੜੀਆਂ ਪਿੰਡ ਦੀਆਂ ਬੁੜੀਆਂ ਸੀ, ਉਹੀ ਫੂਕਣੀਆਂ ਚਿਮਟੇ ਲੈ ਕੇ ਹਮਲਾ ਕਰ ਦਿੰਦਾ ਹੈ, ਕਿਉਂਕਿ ਪਿੰਡ ਵੱਡਾ ਸੀਗਾ। ਹਮਲਾ ਕਰ ਦਿੱਤਾ ਜਾਂਦਾ ਹੈ। ਉਹਦੇ ਨੂੰ ਹੀ ਆ ਜਾਂਦਾ ਹੈ ਫਿਰ ਦੁੱਲਾ ਭੱਟੀ। ਦੁੱਲੇ ਭੱਟੀ ਨੂੰ ਵੀ ਪਤਾ ਲੱਗ ਗਿਆ ਸੀ, ਪਿੱਛੇ ਪਿੱਛੇ ਉਹ ਵੀ ਆ ਜਾਂਦਾ ਹੈ। ਮਿਰਜ਼ਾ ਨਿਜ਼ਾਮੂਦੀਨ ਜਿਹੜਾ ਸਹੁੰ ਖਾ ਕੇ ਆਇਆ ਸੀ ਕਿ ਦੁੱਲੇ ਦਾ ਜਾਂ ਤਾਂ ਸਿਰ ਵੱਢ ਕੇ ਲਿਆਊਂ ਜਾਂ ਉਹਨੂੰ ਬੰਦੀ ਬਣਾ ਕੇ ਲਿਆਊਂਗਾ, ਆਹਮੋ ਸਾਹਮਣੀ ਹੋ ਜਾਂਦੇ ਨੇ ਮਿਰਜ਼ਾ ਨਿਜ਼ਾਮੂਦੀਨ ਤੇ ਦੁੱਲਾ ਭੱਟੀ। ਹੁਣ ਉਹ ਸ਼ੇਰ ਬਹਾਦਰ ਕਹਿੰਦੇ ਇੱਕੋ ਹੀ ਵਾਰ ਕਰਦਾ ਏ ਇਹਦੇ ਤੇ, ਇਹਦੀ ਤਲਵਾਰ ਹੋ ਜਾਂਦੀ ਆ, ਡਿੱਗ ਜਾਂਦਾ ਜਾ ਕੇ ਜ਼ਮੀਨ ਤੇ ਇਹ। ਉੱਥੋਂ ਆਪਦੀ ਜਾਨ ਬਚਾਉਂਦਾ ਫਿਰ ਇਹ ਦੁੱਲੇ ਦੀ ਮਾਂ ਦੇ ਪੈਰੀਂ ਪੈ ਜਾਂਦਾ ਜਾ ਕੇ, ਕਹਿੰਦਾ, ਮੇਰੀ ਜਾਨ ਬਚਾ ਦੇ ਬਸ, ਆਪਦੇ ਪੁੱਤ ਤੋਂ ਮੇਰੇ ਪ੍ਰਾਣ ਬਚਾ ਦੇ। ਹੁਣ ਉਹ ਮਾਂ ਦਾ ਦਿਲ ਵੈਸੇ ਵੀ ਮੋਮ ਵਰਗਾ ਹੁੰਦਾ। ਦੁੱਲਾ ਜਦੋਂ ਆਉਂਦਾ ਤਲਵਾਰ ਧੂਹ ਕੇ, ਤਾਂ ਉਹ ਰੋਕ ਦਿੰਦੀ ਆ ਦੁੱਲੇ ਨੂੰ। ਕਹਿੰਦੀ ਵੀ ਇਹ ਸ਼ਰਨੀ ਪੈ ਗਿਆ ਹੁਣ ਆਪਣੇ। ਕਹਿੰਦੀ ਇਹ ਜਦੋਂ ਪੈਰੀਂ ਹੀ ਪੈ ਗਿਆ ਆਪਣੇ, ਵੀ ਇੱਕ ਬਹਾਦਰ ਜਿਹੜਾ ਸੂਰਮਾ ਹੈ, ਉਹ ਕਿਸੇ ਨੂੰ ਪੈਰੀਂ ਪਏ ਨੂੰ ਮਾਰਦਾ ਨਹੀਂ। ਦੁੱਲਾ ਭੱਟੀ ਫਿਰ ਉਹਦੀ ਜਾਨ ਬਖਸ਼ ਦਿੰਦਾ ਹੈ।
ਸਾਰੀਆਂ عورتاں نوں فیر اوہ رہا کر کے واپس چلا جاندا اے مغلاں دے دربار چ۔ احسان سیگا ہن اوہدے سر تے دلے دا۔ جا کے فیر اوہ کہندا اے اکبر بادشاہ نوں وی ਦੁੱਲਾ ਭੱਟੀ ਬਾਗੀ ਜ਼ਰੂਰ اے، ٹھیک آ، مغل حکومت دا باغی آ اوہ، پر بندہ ماڑا نہیں اے۔ ਦੁੱਲਾ ਭੱਟੀ کہندا جے اپنی فوج چ آ جے تاں سوچو اپنی فوج ہور تکڑی ہو جاؤگی۔ تاں ایہہ گل اکبر بادشاہ نوں وی تھوڑی صحیح لگدی آ۔ اکبر بادشاہ دا جیہڑا منتری سیگا ابو فضل، اوہ بڑا سکیمی بندہ سی، بڑا دماغی بندہ سی۔ اوہنوں ایں تاں پتا سی وی ਦੁੱਲੇ نوں ایں تاں پھڑ نہیں سکدے، نہ تاں اوہنوں ہرا سکدے آ کسے طریقے نال چھیتی چھیتی، کیونکہ پنجاب دے لوکاں the hero سی اوہ۔ اوہ ایہہ سکیم لڑاؤندا اے وی کسے نہ کسے طریقے نال ਦੁੱਲੇ ਭੱਟੀ ਨੂੰ ਗੱਲਬਾਤ ਦੇ ਬਹਾਨੇ ਬੁਲਾ لیندے آں، جیویں اوہدے پیو نوں بلایا سی۔ اوتھوں فیر فرمان جاری ہوندا اے دلی تخت توں کہ گل بات کرنی اے ਦੁੱਲੇ ਭੱਟੀ نال، گل بات کر کے آپاں جو وی معاملہ اے اوہ سلجھا لیندے آں۔ ٹھیک آ، آس پاس دے لوک وی سمجھاؤندے نیں فیر ਦੁੱਲੇ نوں۔ ਦੁੱਲਾ فیر چلیا جاندا اے مغل دربار چ۔ ایتھے فیر ابوالفضل ہونی اکبر بادشاہ نوں ایہہ رائے دیندے نیں وی ਦੁੱਲੇ ਭੱਟੀ ਨੂੰ کسے دو صوبیاں دا گورنر جنرل لا دتا جاوے، وی لالچ دے داں گے اوہنوں۔ ਦੁੱਲਾ آؤندا اے جدوں اکبر بادشاہ دے دربار چ، تاں اوہنوں ایہہ لالچ دتا جاندا کہ توں ساڈے ول آ جا، تینوں آہ عہدے دے داں گے اسیں۔ گورنر جنرل، سوچو، دو صوبیاں دا، اوہ بہت تکڑے صوبے، اک لاہور، اک قصور۔ تے اوہنوں کہیا جاندا کہ اپنے لوکاں دی آواز نہ چک، کی آ، تینوں موت ای ملنی آ، ساڈے ول آ توں، ایتھے تینوں پوری عیش و آرام ملو، پوری ودھیا زندگی ملو۔ پر ایتھے ਦੁੱਲਾ ਭੱਟੀ پنجاب نال دھوکا نہیں کردا، آپدے پیو دادے دے خون نوں داغ نہیں لاؤندا۔ اکبر بادشاہ کہندا اے کہ جیہڑا سر ساڈے اگے نہیں جھکدا، تینوں پتا فیر اوہدا کی حشر کردے آں اسیں؟ اوہ کہندا، جیہڑا مرضی حشر کر لو، تہاڈے اگے نہ تاں دباں تے نہ جھکاں۔ فیر دھوکے نال اوہنوں گرفتار کر لیا جاندا ਦੁੱਲੇ ਭੱਟੀ نوں، پنجاب دے اوہ انکھی پت نوں۔ وک سکدا سی اوہ ایتھے۔ ایتھے چھوٹے چھوٹے لالچاں پچھے کئی بے ایمان لوک وک جاندے نیں، پر پنجاب دا اوہ انکھی پت نہ تاں وکیا، نہ جھکیا۔ دھوکے نال اوہنوں گرفتار کر کے قاضی فیر اوہدی موت دا فرمان جاری کر دیندا اے۔ سرکاری خزانے لٹن تے مغلاں ਦੇ جرنیل دا قتل کرن ਦੇ دوش چ اوہنوں پھانسی دی سزا سنا دتی جاندی اے۔ ਦੁੱਲੇ ਨੂੰ ਫਾਂਸੀ ہونی آ، ایہہ خبر سن کے پنجاب ਦੇ لوکاں چ روہ دی اگ پھیل جاندی آ۔ تاں کہندے جیہڑے ٹائم تے پھانسی ہونی سیگی، اس توں پہلاں ہی جدوں سویر دی اذان the time ہوندا اے، ਉਸ ਟਾਈਮ ਤੇ ਦੁੱਲੇ ਨੂੰ ਲਾਹੌਰ 'ਚ ਫਾਹੇ ਟੰਗ ਦਿੱਤਾ ਗਿਆ। ਤਾਂ ਇਹ ਸੀ ਪੰਜਾਬ ਦੇ ਉਹ ਅਣਖੀ ਪੁੱਤ ਦੁੱਲੇ ਭੱਟੀ ਦਾ ਇਤਿਹਾਸ। ਹੁਣ ਇੱਥੇ ਕੀ ਆ ਕਿ ਜਿਵੇਂ ਜਿਉਣਾ ਮੌੜ ਹੋ ਗਿਆ ਜਾਂ ਜੱਗਾ ਡਾਕੂ ਹੋ ਗਿਆ ਜਾਂ ਦੁੱਲਾ ਭੱਟੀ ਹੋ ਗਿਆ, ਇਹਨਾਂ ਦੇ ਮਗਰ ਡਾਕੂ ਸ਼ਬਦ ਲਾ ਦਿੱਤਾ ਗਿਆ। ਕਿਹਨੇ ਲਾਇਆ? ਕਿਉਂਕਿ ਜਿਹੜਾ ਇਤਿਹਾਸ ਆ ਨਾ, ਉਹ ਜ਼ਿਆਦਾਤਰ ਜਿਹੜੀ ਤਾਕਤਵਰ ਧਿਰ ਆ ਜਾਂ ਜ਼ੁਲਮ ਕਰਨ ਵਾਲੀ ਧਿਰ ਆ, ਉਹਨਾਂ ਨੇ ਹੀ ਲਿਖਿਆ। ਅਬੁਲ ਫਜ਼ਲ ਜਿਹੜਾ ਮੰਤਰੀ ਸੀਗਾ ਅਕਬਰ ਬਾਦਸ਼ਾਹ ਦਾ, ਜਿਹਨੇ ਅਕਬਰਨਾਮਾ ਕਿਤਾਬ ਲਿਖੀ, ਉਹਨੇ ਦੁੱਲੇ ਭੱਟੀ ਨੂੰ ਡਾਕੂ ਲਿਖਿਆ ਹੈ। ਹੁਣ ਜਿਹੜੇ ਆਮ ਲੋਕ ਸੀ ਜਾਂ ਕਹਿ ਲਓ ਸਾਡਾ ਵਰਜ਼ਨ ਸੀ, ਸਾਡੇ ਜਿਹੜੇ ਪੁਰਾਣੇ ਲੋਕ ਸੀ, ਉਹਨਾਂ ਨੇ ਤਾਂ ਲਿਖਿਆ ਹੀ ਨਹੀਂ ਇਤਿਹਾਸ, ਉਹ ਤਾਂ ਲੜਦੇ ਹੀ ਰਹਿ ਗਏ। ਉਹਨਾਂ ਨੇ ਤਾਂ ਗੱਲਾਂ ਹੀ ਦੱਸੀਆਂ ਫਿਰ ਅੱਗੇ ਦੀ ਅੱਗੇ। ਉਹ ਗੱਲਾਂ ਦੇ ਫਿਰ ਜਦੋਂ ਦੱਸਦੇ ਆ, ਉਹ ਫਿਰ ਕਈ ਵਰਜ਼ਨ ਬਣ ਜਾਂਦੇ ਨੇ। ਹੁਣ ਇੱਥੇ ਕਈ ਸਾਡੇ ਵੀਰ ਭੈਣ ਇਹ ਵੀ ਕਹਿੰਦੇ ਨੇ ਕਿ ਹਾਂ, ਕਿ ਐਂ ਨਹੀਂ ਸੀ ਹੋਇਆ ਜੀ, ਐਂ ਹੋਇਆ ਸੀ। ਹੁਣ ਜਿਵੇਂ ਮੈਂ ਇਹ ਵੀ ਕਹਾਣੀ ਦੱਸ ਰਿਹਾ, ਇਹਦੇ 'ਚ ਵੀ ਕਈਆਂ ਨੂੰ ਇਤਰਾਜ਼ ਹੋਣਾ ਕਿ ਨਹੀਂ, ਆਹ ਤਾਂ ਐਂ ਹੋਇਆ ਸੀ, ਐਂ ਹੋਇਆ ਸੀ, ਕਿਉਂਕਿ ਜਿਹੜਾ ਲਿਖਿਆ ਹੋਇਆ ਇਤਿਹਾਸ ਆ, ਉਹ ਤਾਂ ਲਿਖ ਗਏ ਉਹ ਮੁਗਲ, ਉਹਨਾਂ ਨੇ ਤਾਂ ਆਪਦੇ ਹਿਸਾਬ ਨਾਲ ਵੀ ਹਾਂ ਐਂ ਹੋਇਆ। ਹੁਣ ਆਪਣੇ ਵਾਲਿਆਂ ਨੇ ਨਹੀਂ ਲਿਖਿਆ, ਉਹਦੇ ਕਈ ਵਰਜ਼ਨ ਬਣ ਗਏ। ਹੁਣ ਇਹਦੇ ਤੇ ਕੋਈ ਵੀ ਆਪਾਂ ਦਾਅਵਾ ਨਹੀਂ ਕਰ ਸਕਦੇ ਨਾ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿਹੜਾ ਬਿਲਕੁਲ ਨਜ਼ਦੀਕੀ ਚੀਜ਼ ਆ, ਜਿਹੜੀ ਸਹੀ ਚੀਜ਼ ਆ, ਉਹੀ ਦੱਸੀ ਜਾਵੇ। ਹੁਣ ਨਾ ਤਾਂ ਮੈਂ ਉਸ ਟਾਈਮ ਤੇ ਸੀ, ਅਸੀਂ ਰਿਸਰਚ ਕਰਦੇ ਹਾਂ ਵੀ ਚਲੋ ਬਹੁਤ ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਪੁਰਾਣੇ ਲੋਕਾਂ ਨੂੰ ਸੁਣਦੇ ਹਾਂ, ਪੁਰਾਣੇ ਇਤਿਹਾਸਕਾਰਾਂ ਨੂੰ ਪੜ੍ਹਦੇ ਹਾਂ ਤੇ ਤੁਹਾਡੇ ਸਾਹਮਣੇ ਸੱਚ ਦੇ ਬਿਲਕੁਲ ਨੇੜੇ ਦਾ ਜਿਹੜੀ ਕਹਾਣੀ ਆ, ਉਹ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਪੰਜਾਬ ਸਿਆਨ ਦੇ ਫੇਸਬੁੱਕ ਪੇਜ ਤੇ ਯੂਟਿਊਬ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ
ਲਾਜ਼ਮੀ ਕਰ ਲਓ ਜੀ।
ਬਿਲਕੁਲ, ਬੜੀ ਵਧੀਆ ਜ਼ਬਰਦਸਤ ਵੀਡੀਓ, کنی ਹਿਸਟਰੀ ਦੱਸੀ ਉਹਨਾਂ ਨੇ।
ਪੂਰੀ ਦੀ ਪੂਰੀ ਉਹਨਾਂ ਨੇ ਡਿਟੇਲ ਦੱਸੀ ਜੀ ਅਬਦੁੱਲਾ ਭੱਟੀ ਦੀ।
ਵਾਕਈ।
ਹਾਂਜੀ।
ਪੰਜਾਬ ਸਿਆਨ ਵਾਲੇ ਦੀ ਜਦੋਂ ਵੀ ਵੀਡੀਓ ਦੇਖਿਆ ਨਾ, ਬੜੀ ਜ਼ਬਰਦਸਤ ਨੌਲੇਜ ਵੈਸੇ ਮਿਲਦੀ ਆ, ਹਨਾ। ਤੇ ਇਹਦਾ ਕਾਫੀ ਜਿਹੜੇ ਨਵੀਂ ਜਨਰੇਸ਼ਨ ਹੋਣੀ ਆ ਨਾ, ਉਹ ਤੇ ਇਹਨਾਂ ਨੂੰ ਵੈਸੇ ਜਾਣਦੀ ਨਹੀਂ ਹੋਣੀ, ਹਨਾ, ਦੁੱਲਾ ਭੱਟੀ ਨੂੰ। ਤੇ ਇਹਦੇ ਜਿਹੜੇ ਪੁਰਾਣੇ ਜਿਹੜੇ ਹੁੰਦੇ ਨਾ ਹਿਸਟਰੀ ਵਾਲੇ, ਉਹੀ ਸਾਰਾ ਕੁਛ ਇਹ ਅੱਛਾ ਕਿਤਾਬਾਂ ਦੇਖ ਕੇ, ਪੜ੍ਹ ਕੇ ਫੇਰ ਗੱਲਾਂ ਦੱਸਦੇ ਆ।
ਅੱਛਾ, ਫਿਰ ਆਰਾਮ ਦੇ ਨਾਲ, ਇਹ ਨਹੀਂ ਕਿ ਕੋਈ ਤੇਜ਼ ਤੇਜ਼ ਅਗਲੇ ਬੰਦੇ ਨੂੰ ਸਮਝ ਨਾ ਲੱਗੇ, ਆਰਾਮ ਨਾਲ ਉਹਨਾਂ ਨੂੰ ਇੱਕ ਇੱਕ ਗੱਲ
ਐਵੇਂ ਨਹੀਂ। ਸਕੂਨ ਨਾਲ ਕਿੰਨਾ ਅੱਛੇ ਤਰੀਕੇ ਨਾਲ ਸਮਝਾਉਂਦੇ ਆ, ਹੈਂ। ਇਹ ਬੜੀਆਂ ਜ਼ਬਰਦਸਤ ਨੌਲੇਜ ਗੱਲਾਂ ਕਰਦੇ ਨੇ।
ਲੇਕਿਨ ਬਿਲਕੁਲ ਸਹੀ ਉਹਨਾਂ ਨੇ ਹਿਸਟਰੀ ਦੱਸੀ ਕਿ ਇਹ ਪਹਿਲੇ ਵੀ ਅਸੀਂ
ਅੱਛਾ, ਨਾਮ ਸੁਣ ਕੇ ਨਾ ਅਬਦੁੱਲਾ, ਮੈਨੂੰ ਆਪਣੇ ਪੁੱਤ ਦਾ ਨਾਮ ਯਾਦ ਆ ਗਿਆ। ਮੇਰੇ ਪੁੱਤ ਦਾ ਨਾਮ ਵੀ ਅਬਦੁੱਲਾ ਹੀ ਆ ਨਾ, ਉਹਨੂੰ ਵੀ ਕਈ ਦਫਾ ਦੁੱਲਾ ਦੁੱਲਾ ਕਹਿੰਦੇ ਰਹਿੰਦੇ ਆ, ਦੇਖ ਲਾ ਹੈਂ।
ਦੁੱਲਾ ਭੱਟੀ ਇਹਦਾ ਨਾਂ ਰੱਖਿਆ ਗਿਆ ਸੀ। ਇਹ ਆਪਾਂ ਪਹਿਲੇ ਵੀ ਮੈਂ ਹਿਸਟਰੀ ਇਹਦੀ ਦੇਖੀ ਹੋਈ ਹੈ ਆਪਣੇ ਚੈਨਲ ਤੇ। ਅੱਛਾ। ਲੇਕਿਨ ਉਹ ਪੂਰੀ ਮੂਵੀ ਦੇ ਵਿੱਚ ਇਹਦੀ ਹਿਸਟਰੀ ਦੱਸੀ ਗਈ ਸੀ, ਉਹ ਦੇਖੀ ਸੀ। ਤੇ ਇਹ ਬੜੀ ਕੋਸ਼ਿਸ਼ ਮਾਂ ਕਰਦੀ ਹੈ, ਜਦੋਂ ਇਹਦਾ ਜਵਾਕ ਪੈਦਾ ਹੋ ਜਾਂਦਾ ਨਾ ਅਬਦੁੱਲਾ, ਮਾਂ
ਉਹੀ ਨਾ, ਕਹਿੰਦੇ ਸੱਚ ਆਖਰ ਇੱਕ ਨਾ ਇੱਕ ਦਿਨ ਆ ਹੀ ਜਾਂਦਾ ਵਾ।
ਕਿ ਉਹ ਮਤਲਬ ਕਿ ਨਾ ਸਾਹਮਣੇ ਨਾ ਆਏ। ਲੇਕਿਨ ਖੂਨ ਸੀ ਉਹਦੇ ਵਿੱਚ, ਸੁਰਮਿਆਂ ਦਾ, ਬਿਲਕੁਲ।
ਹਾਂ,
ਸੁਰਮਿਆਂ ਦਾ ਖੂਨ ਸੀ ਉਹਦੇ ਵਿੱਚ। ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਖੋਲਦਾ ਕਿ ਪੜ੍ਹਨ ਵੀ ਗਿਆ ਤੇ ਉੱਥੇ ਵੀ ਉਹਨੇ ਮਤਲਬ ਕਿ
ਉਹੀ ਨਾ, اور اپنے استاد نوں پھٹی مار کے آ گیا۔
گزردا سیگا، اوہدا خون کھولدا سی۔
ہاں۔
تے ਕਿਸੇ نے فیر ظاہری گل اے کنی کو دیر سچ چھپیا رہندا، فیر
بالکل، آخر اک نہ اک ਦਿਨ آ ای جاندا سامنے۔
مطلب کہ پنجو خاں ਬਣਿਆ پھردا تے تیرے تے پیو دی لاش جیہڑی اے 3 ਦਿਨ ਤੱਕ ਟੰਗੀ ਰਹੀ ਸੀ، اوہ نہیں سی کسے نے دتی۔ فیر اوہ آ کے اپنی ماں نوں ساری ہسٹری پچھدا، ماں اوہنوں ਸਾਰਾ کجھ دسدی اے۔ فیر اوہ کہندا
دیکھ لو، ایہہ کس ٹائم تے دیکھ لو، بچہ اوہ پیٹ وچ سیگا تے اوہ دیکھ لو تاں وی اینا کچھ اوہنوں کہ جوش ماردا سی، ایداں ہویا، ایداں ہویا، سارا کچھ ویکھ لو، ہیں۔ تے کنا شرارتی ہوندا سیگا، کنا اوہ کہندا فنے خاں توں ہیگا بنی پھردا وا۔
دیکھو کہ اوہدے جیہڑے سن اکبر دے جیہڑے اگلے مطلب کہ اوہنے بندے رکھے سن، اوہناں نے اینی ਕੋਸ਼ਿਸ਼ کیتی کہ ਦੁੱਲਾ ਭੱਟੀ جیہڑا اے اوہ ਸਾਡੇ ਨਾਲ آ جائے، وک جائے، ایویں ہو جائے، ਲੇਕਿਨ اوہنے کہیا میں ਮਰਨਾ ਕਬੂਲ ਕਰਾਂਗਾ، ਮੈਂ ਤੁਹਾਡੇ ਨਾਲ ਜਾਣਾ ਕਬੂਲ ਨਹੀਂ ਕਰਾਂਗਾ۔ ٹھیک اے، جیہدی ਵਜ੍ਹਾ توں فیر اوہ اوہنوں
مطلب حق سچ تے اپنی زندگی گزاری آ، کسے دے تھلے نہیں لگیا۔
تے حالانکہ اوہناں ਨੇ وکھایا 100 سال توں اتے بابا سی لال شاہ، ਲਾਲ ਖਾਨ۔ ਲਾਲ ਖਾਨ ਸੀ ਤੇ اوہدے پتراں ਨੂੰ ਕਤਲ ਕਰਨ ਦੇ ਵਿੱਚ ਸਾਰਾ ਦੁੱਲਾ ਭੱਟੀ ਦਾ ਹੱਥ ਸੀ, ٹھیک اے۔
ਲੇਕਿਨ دیکھ لا کنی زبردست گل
اوہنے اینی ودھیا ਗੱਲ کیتی، اوہنے کہیا ایہہ کون نیں؟ اوہنے کہیا ਦੁੱਲਾ ਭੱਟੀ دی ماں اے تے گھر والی اے ਤੇ اوہناں دے محلے والیاں نیں۔ اوہنے کہیا ਸਾਡੀ ਦੁਸ਼ਮਣੀ ਦੁੱਲਾ ਭੱਟੀ ਦੇ ਨਾਲ اے، ایہہ جے اوہدی ماواں بھیناں نیں ਤੇ ایہہ ਪੂਰੇ ਪੰਜਾਬ ਦੀਆਂ ਮਾਵਾਂ ਭੈਣਾਂ نیں۔
بالکل۔
ایویں دے سوچ دے جیہڑے ਬੰਦੇ نیں نا، اوہناں دی ਵਜ੍ਹਾ توں ਮੁਲਕ ਦੀ ਤਰੱਕੀ ਹੋ سکدی اے۔
بالکل۔
جیہڑی آن والی ਜਨਰੇਸ਼ਨ اے، اوہناں نوں ਪਤਾ چل سکدا اے کہ ਸਾਡੇ جیہڑے پچھلے نیں، جنی مرضی لکھ دشمنی ہوئے، ਲੇਕਿਨ عورت ਦੇ ਉੱਤੇ ਹੱਥ نہیں چکدے۔ عورت ਨੂੰ ਬੁਰਾ نہیں کہندے۔ کیوں؟ کیونکہ عورت دی
ماواں بھیناں دی بہت عزت کردے ویسے جیہڑے سکھ بھا جی اے نا، ਬਹੁਤ زیادہ۔ ایداں جداں اپنیاں سکیاں ماں بھیناں ہوندیاں نا، ایداں کردے آ، بہت زبردست۔ اچھا، اینڈ چ دیکھ لو، فیر اوہنوں وی وچارے نوں پھانسی ہو گئی۔
ہاں جی، اوہنوں وی پھانسی دے دتی گئی۔ کیونکہ اوہ اوہناں ਦੇ ਨਾਲ نہیں رلیا، بੜੀ ਕੋਸ਼ਿਸ਼ اوہناں نے کیتی ਸਾਡੇ ਨਾਲ ਰਲ جائے، ਲੇਕਿਨ اوہدے خون چ غداری نہیں سی، تاں کر کے اوہنے غداری نہیں کیتی، اوہنے ਮਰਨਾ ਮੌਤ ਨੂੰ مطلب ਕਬੂਲ ਕਰ لیا، ਲੇਕਿਨ ਗੱਦਾਰ ਨਹੀਂ ਬਣਿਆ اوہ۔
بالکل۔ ایہہ زیادہ توں زیادہ شیئر کرو، ہن تہاڈی ذمہ داری اے شیئر کرن دی کہ ਦੁੱਲਾ ਭੱਟੀ the history بارے سب نوں پتا چلے۔ اج کل دی جنریشن جیہڑی اوہنوں وی پتا چلے کہ اج کل دی جنریشن توں بہت گھٹ ای پتا ہونا اے ਦੁੱਲਾ ਭੱਟੀ ਦੇ بارے چ نا۔
ਲੇਕਿਨ جیہڑے ساڈے سکھ کمیونٹی اے، سکھ ویر ਭੈਣ ਭਰਾ نیں، اوہ ساریاں ہسٹریاں توں واقف نیں، کیونکہ اگر اسیں آں، سانوں اپنے ਦੀਨ ਦੇ ਬਾਰੇ ਚ ਪਤਾ اے، اینیاں ਗੱਲਾਂ ਸਾਨੂੰ ਪਤਾ اے اپنے ਦੀਨ ਦੇ ਬਾਰੇ ਚ۔ ایس طرح ای ساڈی جیہڑی سکھ کمیونٹی اے، ਸਾਡੇ ਵੀਰ ਭੈਣ ਭਰਾ نیں، اوہناਂ نوں وی بہت زیادہ نالج ہیگا اپنی مطلب کہ سکھ ہسٹری ਦੇ ਬਾਰੇ ਚ۔ ਲੇਕਿਨ کئی ایسے ہوندے نیں، ہن ਸਾਨੂੰ ਸਾਡੇ ਦੀਨ ਦੀਆਂ کئی ਗੱਲਾਂ نیں جنہاں ਦਾ نہیں نالج ہوندا، نہیں پتا ہوندا۔ ایس طرح ای شاید کوئی اک ادھی ਗੱਲ ہوئے جیہڑی نہ پتا ہوئے، اوہ ਸਾਡੇ پھیلان ਦੇ ਨਾਲ اوہناں تک پہنچے، اوہناں نوں وی کوئی زیادہ مطلب کہ نالج ہووے۔
بالکل۔
تے باقی جی اپنے ویورز نوں پچھ لیندے جی، اوہناں نوں ویڈیو کداں دی لگی، ہسٹری کداں دی لگی، کمنٹ کر کے ضرور دسیو۔ ملدے ہاں جی اگلی ویڈیو وچ۔ اپنا تے اپنے پیاریاں دا بہت سارا خیال رکھو، ਸਾਨੂੰ ਦੁਆਵਾਂ 'ਚ ਯਾਦ رکھو۔ Good bye, take care.
ਰੱਬ ਰਾਖਾ।